Hello guys, welcome to my new vlog. ਹੋਰ ਕਿਵੇਂ ਸਾਰੇ ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ ਸਾਢੇ ਪੰਜ। ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ। ਤਰੀਕ ਹੈਗੀ ਅੱਜ ਪੱਚੀ, ਦਿਨ ਹੈਗਾ ਅੱਜ ਮੰਗਲਵਾਰ। ਚਲੋ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ, ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ। ਤੇ ਇੱਕ ਆਪਣੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਚਲੋ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ ਹੋਲਸੇਲ ਦਾ ਰੇਟ ਜੀ। ਹਾਂਜੀ ਦੋਸਤੋ, ਚਲੋ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ ਹੋਲਸੇਲ ਦਾ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਬਾਈ ਹੋਰਾਂ ਨਾਲ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਹਰੇ ਮਟਰਾਂ ਦਾ ਭਾਅ ਘਟ ਚੁੱਕਾ ਜੀ। ਹਰੇ ਮਟਰਾਂ ਦਾ ਭਾਅ ਰਹਿ ਗਿਆ ਜੀ ਪੰਜਾਹ ਰੁਪਏ ਕਿਲੋ ਦਾ ਭਾਅ ਰਹਿ ਗਿਆ ਜੀ ਹਰੇ ਮਟਰ ਦਾ ਜੀ, ਬੰਦ ਗੱਟੇ ਦਾ ਜੀ। ਹਾਂਜੀ ਦੋਸਤੋ, ਕਿਸੇ ਨੇ ਵੀ ਖੁੱਲਾ ਲੈਣਾ ਜੀ, ਖੁੱਲਾ ਪੰਸੇਰੀ ਦਾ ਰੇਟ ਹੈਗਾ ਜੀ ਹਰੇ ਮਟਰਾਂ ਦਾ ਜੀ ਸੱਠ ਰੁਪਏ ਕਿਲੋ ਦਾ ਭਾਅ ਜੀ ਹਰੇ ਮਟਰਾਂ ਦਾ ਜੀ। ਤੇ ਬੰਦ ਗੱਟੇ ਦਾ ਰੇਟ ਦਾ ਹੈਗਾ ਜੀ ਪੰਜਾਹ ਰੁਪਏ ਕਿਲੋ ਦਾ ਭਾਅ ਜੀ ਬੰਦ ਗੱਟੇ ਦਾ ਜੀ। ਹਾਂਜੀ ਦੋਸਤੋ, ਲਾਲ ਟਮਾਟਰ ਦਾ ਭਾਅ ਹੈਗਾ ਜੀ ਪਚਵੰਜਾ ਤੋਂ ਲੈ ਕੇ ਸੱਠ ਰੁਪਏ ਤੱਕ ਦਾ ਭਾਅ ਜੀ ਟਮਾਟਰ ਦਾ ਜੀ। ਜੀ ਦੋਸਤੋ, ਧਨੀਏ ਦਾ ਰੇਟ ਰਿਹਾ ਜੀ ਚਾਲੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਧਨੀਏ ਦਾ। ਤੇ ਪੰਸੇਰੀ ਦੀ ਗੱਲ ਕਰੀਏ ਦੋ ਸੌ ਤੋਂ ਲੈ ਕੇ ਢਾਈ ਸੌ ਰੁਪਏ ਤੱਕ ਦਾ ਭਾਅ ਜੀ ਪੰਸੇਰੀ ਦਾ ਜੀ ਧਨੀਏ ਦਾ। ਹਾਂਜੀ ਹਾਂਜੀ ਗੰਢ ਗੋਭੀ ਦਾ ਭਾਅ ਹੈਗਾ ਜੀ ਤੀਹ ਰੁਪਏ ਕਿਲੋ ਦਾ ਭਾਅ ਜੀ ਗੰਢ ਗੋਭੀ ਦਾ ਜੀ। ਹਾਂਜੀ ਦੋਸਤੋ, ਆਪਾਂ ਬਾਈ ਹੈਰੀ ਨਾਲ ਵੀ ਗੱਲਬਾਤ ਕਰਦੇ ਵੀ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ ਕੱਦੂ ਦਾ ਜੀ, ਤੇ ਖੀਰੇ ਬਾਰੇ ਵੀ ਆਪਾਂ ਬਾਈ ਨਾਲ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ ਕੱਦੂ ਦਾ ਜੀ ਅੱਜ ਦਾ। ਹਾਂਜੀ, ਕੱਦੂ ਦਾ ਭਾਅ ਰਿਹਾ ਜੀ ਗ੍ਰੇਡ ਬੰਦ ਗ੍ਰੇਡ ਦਾ ਭਾਅ ਰਿਹਾ ਜੀ ਕਿਲੋ ਦਾ ਜੀ ਪੰਦਰਾਂ ਤੋਂ ਲੈ ਕੇ ਅਠਾਰਾਂ ਰੁਪਏ ਤੱਕ ਦਾ ਭਾਅ ਜੀ ਜਾਲ ਵਾਲੇ ਕੱਦੂ ਦਾ ਜੀ। ਹਾਂਜੀ, ਲੋਕਲ ਖੀਰੇ ਦਾ ਭਾਅ ਰਿਹਾ ਜੀ, ਬੰਦ ਹੈ ਲਿਫਾਫੇ ਦਾ ਭਾਅ ਰਿਹਾ ਜੀ ਖੀਰੇ ਦਾ ਜੀ ਤੇਰਾਂ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਦਾ ਭਾਅ ਜੀ ਲੋਕਲ ਖੀਰੇ ਦਾ ਜੀ। ਪੂਰਾ ਵਧੀਆ ਟੌਪ ਦਾ ਖੀਰਾ ਜੀ ਇਹ ਬਾਈ ਹੈਰੀ ਕੋਲੋਂ ਮਿਲ ਜੂ ਖੀਰਾ ਜੀ ਕਿਸੇ ਨੇ ਵੀ ਲੈਣਾ ਜੀ। ਹਾਂਜੀ, ਆਪਾਂ ਬੈਂਗਣੀ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਬੈਂਗਣੀ ਦਾ ਕੀ ਭਾਅ ਰਿਹਾ। ਹੋਰ ਭਾਗੀ ਗੱਲ ਕੀ ਹਾਲ ਨੇ? ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਆ? ਕੀ ਰੇਟ ਲਾਦੀ ਬੈਂਗਣੀ?
ਬੈਂਗਣੀ ਬਣਾ ਸੌ ਦੀ ਪੰਜ ਕਿਲੋ।
ਹਾਂਜੀ ਦੋਸਤੋ, ਸੌ ਦੀ ਪੰਜ ਕਿਲੋ ਆ ਜੀ ਪੰਸੇਰੀ ਦਾ ਭਾਅ ਜੀ ਸੌ ਰੁਪਏ ਦਾ ਜੀ। ਤੇ ਕਿਲੋ ਦੀ ਗੱਲ ਕਰੀਏ ਤਾਂ ਕਿਲੋ ਦਾ ਰੇਟ ਰਿਹਾ ਜੀ ਵੀਹ ਰੁਪਏ ਕਿਲੋ ਦਾ ਭਾਅ ਜੀ ਬੈਂਗਣੀ ਦਾ ਜੀ। ਤੇ ਭੜਥ ਵਾਲੀ ਬੈਂਗਣੀ ਡੇਢ ਸੌ ਰੁਪਏ।
ਇਹ ਡੇਢ ਸੌ ਦਾ ਪੰਜ।
ਹਾਂਜੀ ਦੋਸਤੋ, ਡੇਢ ਸੌ ਰੁਪਏ ਦਾ ਪੰਜ ਕਿਲੋ ਆ ਜੀ ਪੰਸੇਰੀ ਇਹ, ਕਿਸੇ ਨੇ ਵੀ ਲੈਣੀ ਹੈ ਤੀਹ ਰੁਪਏ ਕਿਲੋ ਦਾ ਭਾਅ ਜੀ ਭੜਥ ਵਾਲੇ ਬੈਂਗਣੀ ਦਾ। ਹਾਂਜੀ ਦੋਸਤੋ, ਮੰਡੀ ਦੇ ਵਿੱਚ ਮੇਥੀ ਮੇਥਾ ਹੋਇਆ ਪਿਆ ਤੇ ਮੇਥੀ ਦਾ ਰੇਟ ਘਟ ਚੁੱਕਿਆ ਜੀ। ਮੇਥੀ ਦਾ ਭਾਅ ਰਹਿ ਗਿਆ ਜੀ ਸੌ ਤੋਂ ਲੈ ਕੇ ਇੱਕ ਸੌ ਵੀਹ ਰੁਪਏ ਤੱਕ ਦਾ ਭਾਅ ਰਹਿ ਗਿਆ ਜੀ ਦਰਜਨ ਦਾ ਜੀ ਮੇਥੀ ਦਾ ਜੀ। ਹਾਂਜੀ ਦੋਸਤੋ, ਆਪਾਂ ਬਾਈ ਬੂਟੇ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਮਿਰਚ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ, ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਬਾਈ ਨਾਲ ਵੀ ਕੀ ਭਾਅ ਰਿਹਾ ਜੀ ਮਿਰਚ ਦਾ ਜੀ। ਹਾਂਜੀ ਦੋਸਤੋ, ਹਰੀ ਮਿਰਚ ਦਾ ਰੇਟ ਘਟ ਚੁੱਕਾ ਜੀ ਤੇ ਹਰੀ ਮਿਰਚ ਦਾ ਰੇਟ ਰਹਿ ਗਿਆ ਜੀ ਪੰਤਾਲੀ ਰੁਪਏ ਕਿਲੋ ਦਾ ਭਾਅ ਰਹਿ ਗਿਆ ਜੀ ਹਰੀ ਮਿਰਚ ਦਾ ਜੀ। ਪੂਰੀ ਵਧੀਆ ਬਰੀਕ ਵਾਲੀ ਮਿਰਚ ਦਾ ਜੀ ਤੇ ਪੂਰੀ ਟੌਪ ਦੀ ਮਿਰਚ ਆ ਬਾਈ ਬੂਟੇ ਕੋਲੇ ਮਿਲ ਜਾਣਗੇ ਗੱਟੇ ਜੇ ਕਿਸੇ ਨੇ ਵੀ ਲੈਣਾ ਜੀ। ਪੰਤਾਲੀ ਰੁਪਏ ਕਿਲੋ ਦਾ ਭਾਅ ਰਹਿ ਗਿਆ ਜੀ ਹਰੀ ਮਿਰਚ ਦਾ ਜੀ। ਹਾਂਜੀ, ਗਾਜਰਾਂ ਦਾ ਰੇਟ ਰਿਹਾ ਜੀ ਦਸ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਗਾਜਰਾਂ ਦਾ ਜੀ। ਤੇ ਵਧੀਆ ਗਾਜਰਾਂ ਤੱਕ ਭਾਅ ਜੀ ਦਸ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਗਾਜਰਾਂ ਦਾ।
ਹੋਰ ਬਾਪੂ ਜੀ ਠੀਕ ਹੋ?
ਠੀਕ ਹੈ ਜੀ।
ਹੋਰ ਕਾਇਮ ਹੋ?
ਹਾਂਜੀ ਹਾਂ।
ਤੇ ਧਨੀਆ ਦਾ ਕੀ ਰੇਟ ਚੱਲੀ ਜਾਂਦਾ ਜੀ? ਦੋਸਤੋ, ਬਾਈ ਹੋਰਾਂ ਕੋਲੇ ਮੂਲੀਆਂ ਤੁਹਾਨੂੰ ਬਹੁਤ ਸਸਤੀਆਂ ਮਿਲ ਜਾਣਗੀਆਂ ਜੇ ਕਿਸੇ ਨੇ ਵੀ ਲੈਣੀਆਂ ਜੀ ਪੰਡ। ਤੇ ਪਾ ਰੇਟ ਹੈਗਾ ਜੀ ਮੂਲੀ ਦਾ ਜੀ ਪੰਜ ਤੋਂ ਲੈ ਕੇ ਦਸ ਰੁਪਏ ਤੱਕ ਦਾ ਭਾਅ ਜੀ ਮੂਲੀ ਦਾ ਜੀ। ਪੂਰੀ ਵਧੀਆ ਟੌਪ ਦੀ ਮੂਲੀ ਹੁੰਦੀ ਆ ਬਾਈ ਹੋਰਾਂ ਕੋਲੇ। ਹਾਂਜੀ ਦੋਸਤੋ, ਆਪਾਂ ਬਾਪੂ ਨਾਲ ਗੱਲਬਾਤ ਕਰਦੇ ਹਾਂ ਵੀ ਸੂੰਗਰਿਆਂ ਦਾ ਕੀ ਰੇਟ ਚੱਲ ਰਿਹਾ ਜੀ ਸੂੰਗਰਿਆਂ ਦਾ। ਇਹ ਇਹਨਾਂ ਸੂੰਗਰਿਆਂ ਦਾ ਕੀ ਰੇਟ ਲਾਦਾ ਬਾਪੂ?
ਦੋ ਸੌ ਤੀਹ।
ਦੋ ਸੌ ਤੀਹ ਰੁਪਏ ਦੀ ਦਰਜਨ।
ਹਾਂਜੀ।
ਹਾਂਜੀ ਦੋਸਤੋ, ਦੋ ਸੌ ਤੀਹ ਰੁਪਏ ਦੀ ਦਰਜਨ ਦਾ ਭਾਅ ਜੀ ਸੂੰਗਰਿਆਂ ਦਾ ਜੀ। ਹਾਂਜੀ ਦੋਸਤੋ, ਮੇਥੇ ਦਾ ਰੇਟ ਘਟ ਚੁੱਕਾ ਜੀ। ਮੇਥੇ ਦਾ ਰੇਟ ਰਹਿ ਗਿਆ ਜੀ ਸੌ ਤੋਂ ਲੈ ਕੇ ਇੱਕ ਸੌ ਵੀਹ ਰੁਪਏ ਤੱਕ ਦਾ ਭਾਅ ਰਹਿ ਗਿਆ ਜੀ ਮੇਥੇ ਦਾ ਜੀ। ਹਾਂਜੀ ਦੋਸਤੋ, ਮੰਡੀ ਦੇ ਵਿੱਚ ਸਵੇਰੇ ਸਵੇਰੇ ਬਹੁਤ ਇਕੱਠ ਹੁੰਦਾ ਤੇ ਆਪਾਂ ਸਗਮ ਲਾਵਾਂਗੇ ਵੀ ਆਪਾਂ ਗੱਲਬਾਤ ਕਰਦੇ ਵੀ ਕੀ ਭਾਅ ਹੈ ਜੀ। ਹੋਰ ਕਿਵੇਂ, ਠੀਕ ਆ? ਹਾਂਜੀ ਦੋਸਤੋ, ਸਗਮਲਾਂ ਦਾ ਰੇਟ ਹੈਗਾ ਜੀ ਅੱਜ ਦਾ ਜੀ, ਹੋਲਸੇਲ ਦਾ ਰੇਟ ਰਿਹਾ ਜੀ ਪੰਦਰਾਂ ਤੋਂ ਲੈ ਕੇ ਅਠਾਰਾਂ ਰੁਪਏ ਤੱਕ ਦਾ ਭਾਅ ਜੀ ਸਗਮਲਾਂ ਦਾ ਜੀ। ਹਾਂਜੀ ਦੋਸਤੋ, ਚੁਕੰਦਰ ਦਾ ਰੇਟ ਹੈਗਾ ਜੀ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਚੁਕੰਦਰ ਦਾ ਜੀ। ਹਾਂਜੀ ਦੋਸਤੋ, ਮੇਥੀ ਦਾ ਰੇਟ ਹੈਗਾ ਜੀ ਡੇਢ ਸੌ ਰੁਪਏ ਦਰਜਨ ਦਾ ਭਾਅ ਜੀ ਮੇਥੀ ਦਾ ਜੀ। ਹਾਂਜੀ ਦੋਸਤੋ, ਪਿਆਜ਼ ਦਾ ਰੇਟ ਹੈਗਾ ਜੀ, ਪੂਰੀ ਗੰਢ ਲੈਣੀ ਪੈਣੀ ਹੈ ਜੀ ਕਿਸੇ ਨੇ ਵੀ ਲੈਣੀ ਹੈ ਜੀ ਪੰਡ ਜੀ ਇਹ, ਤੇ ਰੇਟ ਹੈਗਾ ਜੀ ਸੱਠ ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ। ਹਾਂਜੀ ਦੋਸਤੋ, ਗੋਭੀ ਦਾ ਰੇਟ ਰਹਿ ਗਿਆ ਜੀ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਗੋਭੀ ਦਾ ਜੀ, ਲੋਕਲ ਦਾ ਜੀ। ਇਹ ਤਾਜੀ ਗੋਭੀ ਹੈ ਜੀ, ਪੂਰੀ ਵਧੀਆ ਫਰੈਸ਼ ਗੋਭੀ ਦਾ ਭਾਅ ਰਿਹਾ ਜੀ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਗੋਭੀ ਦਾ। ਹਾਂਜੀ ਦੋਸਤੋ, ਲੋਕਲ ਬਰੋਕਲੀ ਦਾ ਭਾਅ ਰਹਿ ਗਿਆ ਜੀ ਇੱਕ ਸੌ ਸੌ ਤੋਂ ਲੈ ਕੇ ਇੱਕ ਸੌ ਵੀਹ ਰੁਪਏ ਤੱਕ ਦਾ ਭਾਅ ਜੀ ਬਰੋਕਲੀ ਦਾ ਜੀ। ਇਹ ਲੋਕਲ ਗੋਭੀ ਆਉਣੀ ਸ਼ੁਰੂ ਹੋ ਗਈ ਆ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਭਾਅ ਹੈਗਾ ਜੀ ਤੇਜ਼ ਹੋ ਗਿਆ ਜੀ ਸ਼ਿਮਲਾ ਮਿਰਚ ਦਾ। ਸ਼ਿਮਲਾ ਮਿਰਚ ਦਾ ਰੇਟ ਹੈਗਾ ਜੀ ਪਚਾਸੀ ਤੋਂ ਅੱਸੀ ਤੋਂ ਲੈ ਕੇ ਪਚਾਸੀ ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ। ਹਾਂਜੀ ਦੋਸਤੋ, ਦਿੱਲੀ ਵਾਲੀ ਭਿੰਡੀ ਦਾ ਭਾਅ ਹੈਗਾ ਜੀ, ਜਿਹੜੀ ਡੱਬਿਆਂ ਦੇ ਵਿੱਚ ਬੰਦ ਹੁੰਦੀ ਹੈ, ਤੇ ਉਹਦਾ ਰੇਟ ਹੈਗਾ ਜੀ ਸੌ ਤੋਂ ਲੈ ਕੇ ਇੱਕ ਸੌ ਵੀਹ ਰੁਪਏ ਤੱਕ ਦਾ ਭਾਅ ਜੀ ਭਿੰਡੀ ਦਾ। ਹਾਂਜੀ ਦੋਸਤੋ, ਅਦਰਕ ਦਾ ਭਾਅ ਹੈਗਾ ਜੀ, ਬੰਦ ਗੱਟੇ ਦਾ ਰੇਟ ਰਿਹਾ ਜੀ ਸੱਠ ਤੋਂ ਲੈ ਕੇ ਪੈਂਹਠ ਰੁਪਏ ਤੱਕ ਦਾ ਭਾਅ ਜੀ ਅਦਰਕ ਦਾ ਜੀ। ਹਾਂਜੀ ਦੋਸਤੋ, ਚਾਈਨਾ ਖੀਰੇ ਦਾ ਭਾਅ ਹੈਗਾ ਜੀ, ਬੰਦ ਲਿਫਾਫੇ ਦਾ ਭਾਅ ਰਿਹਾ ਜੀ ਚਾਈਨਾ ਖੀਰੇ ਦਾ ਜੀ ਸਾਢੇ ਪੰਜ ਸੌ ਰੁਪਏ ਦਾ ਭਾਅ ਜੀ ਲਿਫਾਫੇ ਦਾ ਜੀ ਚਾਈਨਾ ਖੀਰੇ ਦਾ। ਹਾਂਜੀ ਦੋਸਤੋ, ਔਲੇ ਦਾ ਭਾਅ ਹੈਗਾ ਜੀ, ਗੱਟੇ ਦਾ ਭਾਅ ਰਿਹਾ ਜੀ ਔਲੇ ਦਾ ਜੀ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਔਲਿਆਂ ਦਾ ਜੀ। ਹਾਂਜੀ ਦੋਸਤੋ, ਲਿਫਾਫੇ ਦਾ ਭਾਅ ਹੈਗਾ ਜੀ ਜੁਗਨੀ ਦਾ ਜੀ, ਬੰਦ ਲਿਫਾਫੇ ਦਾ ਦਸ ਤੋਂ ਲੈ ਕੇ ਬਾਰਾਂ ਰੁਪਏ ਤੱਕ ਦਾ ਭਾਅ ਜੀ ਜੁਗਨੀ ਪੇਠੇ ਦਾ ਜੀ। ਹਾਂਜੀ ਦੋਸਤੋ, ਪੱਤ ਗੋਭੀ ਦਾ ਭਾਅ ਹੈਗਾ ਜੀ, ਬੰਦ ਗੱਟੇ ਦਾ ਭਾਅ ਰਿਹਾ ਜੀ ਪੱਤ ਗੋਭੀ ਦਾ ਜੀ ਅਠਾਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਪੱਤ ਗੋਭੀ ਦਾ ਜੀ। ਹਾਂਜੀ ਦੋਸਤੋ, ਜਿਹੜਾ ਲੋਕਲ ਹੈ ਨਿੰਬੂ ਹੈ ਨਾ ਜੀ, ਲੋਕਲ ਨਿੰਬੂ ਦਾ ਰੇਟ ਹੈਗਾ ਜੀ ਵੀਹ ਰੁਪਏ ਕਿਲੋ ਦਾ ਭਾਅ ਜੀ ਨਿੰਬੂ ਦਾ ਜੀ। ਇਹ ਬੰਦ ਕਰੇਟਾਂ ਦਾ ਰੇਟ ਹੁੰਦਾ ਜੀ ਨਿੰਬੂ ਦਾ।
ਹਾਂਜੀ ਦੋਸਤੋ, ਚਾਰੀ ਮਿਰਚ ਦਾ ਭਾਅ ਹੈਗਾ ਜੀ ਪੈਂਤੀ ਤੋਂ ਲੈ ਕੇ ਚਾਲੀ ਚਾਲੀ ਰੁਪਏ ਤੱਕ ਦਾ ਭਾਅ ਜੀ, ਚਾਹੇ ਮੋਟੀ ਲੈ ਲਓ ਚਾਹੇ ਪਤਲੀ ਦਾ ਜੀ, ਚਾਰੀ ਮਿਰਚ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਜਿਹੜਾ ਬਾਹਰਲਾ ਨਿੰਬੂ ਆਉਂਦਾ ਜੀ ਬੰਦ ਡੱਬਿਆਂ ਤੋਂ, ਉਹਦਾ ਨਿੰਬੂ ਦਾ ਰੇਟ ਹੈਗਾ ਜੀ ਤੇਜ਼ ਆ ਤੇ ਰੇਟ ਹੈਗਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਬਾਹਰਲੇ ਨਿੰਬੂ ਦਾ ਜੀ। ਹਾਂਜੀ ਦੋਸਤੋ, ਸ਼ੱਕਰਕੰਦੀ ਦਾ ਰੇਟ ਹੈਗਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਸ਼ੱਕਰਕੰਦੀ ਦਾ ਜੀ। ਹਾਂਜੀ ਦੋਸਤੋ, ਹਲਦੀ ਦਾ ਰੇਟ ਹੈਗਾ ਜੀ, ਜਿਹੜੀ ਕੱਚੀ ਹਲਦੀ ਹੈ ਜੀ, ਉਹਦਾ ਰੇਟ ਹੈਗਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਹਲਦੀ ਦਾ ਜੀ। ਹਾਂਜੀ ਦੋਸਤੋ, ਬੀਨਸ ਫਲੀ ਦਾ ਭਾਅ ਹੈਗਾ ਜੀ ਚਾਲੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ ਫਲੀ ਦਾ ਜੀ। ਹਾਂਜੀ ਦੋਸਤੋ, ਹਾਲੋਂ ਦਾ ਰੇਟ ਹੈਗਾ ਜੀ ਦਰਜਨ ਦਾ ਜੀ ਡੇਢ ਸੌ ਰੁਪਏ ਦਰਜਨ ਦਾ ਭਾਅ ਜੀ ਹਾਲੋਂ ਦਾ ਜੀ। ਜੀ ਦੋਸਤੋ, ਆਪਾਂ ਫਰੂਟ ਬਾਰੇ ਵੀ ਆਪਾਂ ਗੱਲਬਾਤ ਕਰਦੇ ਹਾਂ ਵੀ ਫਰੂਟ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਫਰੂਟ ਦਾ ਕੀ ਭਾਅ ਰਿਹਾ ਜੀ ਅੱਜ। ਜੀ ਦੋਸਤੋ, ਨਰੀਅਲ ਦਾ ਰੇਟ ਘਟ ਚੁੱਕਿਆ ਜੀ। ਨਰੀਅਲ ਦਾ ਰੇਟ ਰਹਿ ਗਿਆ ਜੀ ਤਿੰਨ ਸੌ ਅੱਸੀ ਰੁਪਏ ਦਾ ਭਾਅ ਰਹਿ ਗਿਆ ਜੀ ਨਰੀਅਲ ਦਾ ਜੀ। ਤੇ ਦਸ ਪੀਸ ਲੈਣੇ ਪੈਣੇ ਜੇ ਕਿਸੇ ਨੇ ਵੀ ਲੈਣੇ ਜੀ, ਦਸ ਪੀਸਾਂ ਦਾ ਭਾਅ ਜੀ ਤਿੰਨ ਸੌ ਅੱਸੀ ਰੁਪਏ ਦਾ ਭਾਅ ਜੀ। ਇਹ ਬਾਈ ਕੁਲਵੰਤ ਕੋਲੋਂ ਮਿਲ ਜਾਣਗੇ ਜੀ। ਇਹ ਬੰਗਲੌਰ ਵਾਲਾ ਨਰੀਅਲ ਆ, ਪੂਰਾ ਵਧੀਆ ਪਾਣੀ ਵਾਲਾ ਫਰੈਸ਼ ਨਾਰੀਅਲ ਹੁੰਦਾ ਬਾਈ ਹੋਰਾਂ ਕੋਲੇ। ਹਾਂਜੀ ਦੋਸਤੋ, ਆਪਾਂ ਇਮਲੀ ਬਾਰੇ ਵੀ ਦੱਸ ਦਿੰਦੇ ਤੇ ਇਮਲੀ ਦਾ ਰੇਟ ਹੈਗਾ ਜੀ। ਹਾਂਜੀ ਦੋਸਤੋ, ਸਿੰਗਲ ਡੱਬੀ ਦਾ ਭਾਅ ਹੈਗਾ ਜੀ ਇੱਕ ਸੌ ਵੀਹ ਰੁਪਏ ਦਾ ਭਾਅ ਜੀ ਡੱਬੀ ਦਾ ਜੀ ਇਹ ਇਮਲੀ ਦਾ ਜੀ। ਹਾਂਜੀ ਦੋਸਤੋ, ਕੇਨੂਆਂ ਦਾ ਭਾਅ ਹੈਗਾ ਜੀ ਬਾਈ ਹੋਰਾਂ ਕੋਲੇ, ਕੁਲਵੰਤ ਹੋਰਾਂ ਕੋਲੇ ਮਿਲ ਜਾਣਗੇ ਕੇਨੂ। ਤੇ ਕੇਨੂਆਂ ਦਾ ਰੇਟ ਹੈਗਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਕੇਨੂਆਂ ਦਾ ਜੀ। ਜੇ ਥੋੜੀ ਜਿਹੀ ਹੋਰ ਵੀ ਘੱਟ ਕੁਆਲਿਟੀ ਚਾਹੀਦੀ ਹੈ ਜੀ ਤੇ ਉਹ ਹਲਕੀ ਮਿਲ ਜੂਗੀ ਜੀ, ਪੱਚੀ ਤੋਂ ਲੈ ਕੇ ਅਠਾਈ ਰੁਪਏ ਤੱਕ ਦਾ ਭਾਅ ਜੀ ਕੇਨੂ ਦਾ ਜੀ। ਇਹਦਾ ਹਲਕੀ ਕੁਆਲਿਟੀ ਵੀ ਮਿਲ ਜੂ ਜੀ ਕਿਸੇ ਨੇ ਲੈਣੀ ਹੈ ਜੀ, ਪੱਚੀ ਤੋਂ ਲੈ ਕੇ ਅਠਾਈ ਰੁਪਏ ਤੱਕ ਦਾ ਭਾਅ ਜੀ ਕੇਨੂਆਂ ਦਾ। ਹਾਂਜੀ, ਮਸੰਮੀ ਦਾ ਭਾਅ ਹੈਗਾ ਜੀ, ਬੰਦ ਗੱਟਿਆਂ ਦਾ ਰੇਟ ਰਿਹਾ ਜੀ ਸਾਢੇ ਤਿੰਨ ਸੌ ਤੋਂ ਲੈ ਕੇ ਸਾਢੇ ਸੱਤ ਸੌ ਰੁਪਏ ਤੱਕ ਦਾ ਭਾਅ ਜੀ ਮਸੰਮੀ ਦਾ ਜੀ। ਇਹ ਦਸ ਕਿਲੋ ਵਾਲੀ ਤੋਂ ਲੈ ਕੇ ਵੀਹ ਕਿਲੋ ਵਾਲੇ ਗੱਟੇ ਦਾ ਭਾਅ ਜੀ ਮਸੰਮੀ ਦਾ। ਹਾਂਜੀ ਦੋਸਤੋ, ਪਪੀਤੇ ਦਾ ਭਾਅ ਹੈਗਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਪਪੀਤੇ ਦਾ ਜੀ ਤੀਹ ਰੁਪਏ ਕਿਲੋ ਦਾ ਭਾਅ ਜੀ ਪਪੀਤੇ ਦਾ ਜੀ। ਹਾਂਜੀ, ਅਮਰੂਦ ਦਾ ਭਾਅ ਹੈਗਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਪੰਤਾਲੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ ਅਮਰੂਦ ਦਾ ਜੀ। ਹਾਂਜੀ ਦੋਸਤੋ, ਡੀਜੀ ਕੇਨੂ ਦਾ ਭਾਅ ਹੈਗਾ ਜੀ, ਬੰਦ ਕਰੇਟ ਦਾ ਭਾਅ ਰਿਹਾ ਜੀ, ਪੂਰਾ ਵਧੀਆ ਟੌਪ ਦਾ ਇਹ, ਇਹਦਾ ਰੇਟ ਹੈਗਾ ਜੀ ਸੱਠ ਰੁਪਏ ਕਿਲੋ ਦਾ ਭਾਅ ਜੀ ਬੰਦ ਕਰੇਟ ਦਾ ਜੀ। ਹਾਂਜੀ ਦੋਸਤੋ, ਕੇਲੇ ਦਾ ਭਾਅ ਹੈਗਾ ਜੀ, ਬੰਦ ਕਰੇਟ ਦਾ ਭਾਅ ਰਿਹਾ ਜੀ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ। ਦੋਸਤੋ, ਆਪਾਂ ਗਿਫਟ ਪੈਕਿੰਗ ਦਿਖਾਉਂਦੇ ਹਾਂ ਸੇਬ ਦੀ, ਤੇ ਗਿਫਟ ਪੈਕਿੰਗ ਦਾ ਭਾਅ ਹੈਗਾ ਜੀ ਚਾਰ ਸੌ ਤੋਂ ਲੈ ਕੇ ਪੰਜ ਸੌ ਰੁਪਏ ਤੱਕ ਦਾ ਭਾਅ ਜੀ ਗਿਫਟ ਸੇਬ ਸੇਬ ਦਾ ਜੀ। ਇਹਦੇ ਵਿੱਚ weight ਹੁੰਦਾ ਜੀ ਘੱਟੋ ਘੱਟ ਪੰਜ ਕਿਲੋ ਜਾਂ ਚਾਰ ਤੋਂ ਚਾਰ ਕਿਲੋ ਤੋਂ ਲੈ ਕੇ ਪੰਜ ਕਿਲੋ ਤੱਕ ਦਾ weight ਹੁੰਦਾ ਜੀ ਇਹਦੇ ਵਿੱਚ ਸੇਬ ਦਾ, ਠੀਕ ਹੈ ਜੀ। ਤੇ ਆਪਾਂ ਵੱਡੀਆਂ ਪੇਟੀਆਂ ਬਾਰੇ ਗੱਲਬਾਤ ਕਰੀਏ ਤਾਂ ਵੱਡੀਆਂ ਪੇਟੀਆਂ ਦਾ ਭਾਅ ਹੈਗਾ ਜੀ ਸੇਬ ਦਾ ਜੀ ਅੱਠ ਸੌ ਤੋਂ ਲੈ ਕੇ ਹਜ਼ਾਰ ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ। ਪੂਰਾ ਵਧੀਆ ਕੁਆਲਿਟੀ ਦਾ ਸੇਬ ਆਉਣਾ ਸ਼ੁਰੂ ਹੋ ਗਿਆ, ਠੀਕ ਹੈ ਜੀ। ਤੇ ਅੱਠ ਸੌ ਤੋਂ ਲੈ ਕੇ ਹਜ਼ਾਰ ਰੁਪਏ ਤੱਕ ਦਾ ਭਾਅ ਜੀ ਸੇਬ ਦਾ।
ਤੋਂ ਆਪਾਂ ਆਲੂ ਤੇ ਪਿਆਜ਼ ਬਾਰੇ ਵੀ ਆਪਾਂ ਗੱਲਬਾਤ ਕਰਦੇ ਹਾਂ ਵੀ ਆਲੂ ਤੇ ਪਿਆਜ਼ ਦਾ ਕੀ ਭਾਅ ਹੈ ਜੀ ਅੱਜ ਦਾ ਜੀ। ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਹੈ ਜੀ ਪਿਆਜ਼ ਜੀ। ਦੋਸਤੋ, ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਹਾਂ ਵੀ ਤੇ ਨਵੇਂ ਆਲੂ ਦਾ ਕੀ ਭਾਅ ਹੈ ਜੀ ਅੱਜ ਦਾ ਜੀ, ਤੇ ਪੁਰਾਣੇ ਆਲੂ ਬਾਰੇ ਵੀ ਆਪਾਂ ਗੱਲਬਾਤ ਕਰਦੇ ਹਾਂ ਵੀ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ ਹੋਲਸੇਲ ਦਾ ਰੇਟ ਜੀ। ਨਮਸਕਾਰ ਬਾਬੂ ਜੀ।
ਨਮਸਕਾਰ, ਨਮਸਕਾਰ।
ਹੋਰ ਠੀਕ ਹੋ ਜੀ?
ਬਹੁਤ ਵਧੀਆ।
ਤੇ ਨਵੇਂ ਆਲੂ ਦਾ ਕੀ ਭਾਅ ਹੈਗਾ ਜੀ?
ਨਵਾਂ ਆਲੂ ਵਿਕਾ ਸੱਤ ਸੌ ਰੁਪਏ।
ਹਾਂਜੀ ਦੋਸਤੋ, ਨਵੇਂ ਆਲੂ ਦਾ ਭਾਅ ਹੈਗਾ ਜੀ ਸੱਤ ਸੌ ਰੁਪਏ ਦਾ ਭਾਅ ਹੈਗਾ ਜੀ ਨਵੇਂ ਆਲੂ ਦਾ। ਤੇ ਪੁਰਾਣੇ ਆਲੂ ਦਾ ਡਾਇਮੰਡ ਦਾ ਕੀ ਭਾਅ ਹੈਗਾ ਜੀ?
ਪੁਰਾਣਾ ਆਲੂ ਵਿਕਾ ਤਿੰਨ ਸੌ ਰੁਪਏ ਡਾਇਮੰਡ ਵਧੀਆ।
ਹਾਂਜੀ ਦੋਸਤੋ, ਵਧੀਆ ਪੁਰਾਣੇ ਆਲੂ ਦਾ ਡਾਇਮੰਡ ਦਾ ਰਹੇਗਾ ਜੀ ਤਿੰਨ ਸੌ ਰੁਪਏ ਦਾ ਭਾਅ ਰਹੇਗਾ ਆਲੂ ਦਾ ਜੀ, ਡਾਇਮੰਡ ਦਾ ਜੀ।
ਤਿੰਨ ਸੌ ਰੁਪਏ। ਔਰ ਤਿੰਨ ਸੌ ਰੁਪਏ।
ਤਿੰਨ ਸੌ ਰੁਪਏ ਦਾ ਭਾਅ ਜੀ, ਵਧੀਆ ਆਲੂ ਜੀ ਪੂਰਾ ਟੌਪ ਦਾ। ਠੀਕ ਹੈ ਜੀ, ਇਹ ਪੁਰਾਣਾ ਆਲੂ ਹੈ ਜੀ ਡਾਇਮੰਡ, ਤੇ ਤਿੰਨ ਸੌ ਰੁਪਏ ਦਾ ਭਾਅ ਜੀ ਆਲੂ ਦਾ ਜੀ, ਇਹ ਬੰਦ ਕੱਟੇ ਦਾ ਜੀ। ਹਾਂਜੀ, ਨਵੇਂ ਆਲੂ ਦਾ ਭਾਅ ਜੀ ਸੱਤ ਸੌ ਰੁਪਏ ਦਾ ਭਾਅ ਰਹੇਗਾ ਜੀ ਨਵੇਂ ਆਲੂ ਦਾ ਜੀ, ਬੰਦ ਕੱਟੇ ਦਾ। ਪੂਰਾ ਵਧੀਆ ਕੁਆਲਿਟੀ ਵਾਲਾ ਆਲੂ ਹੈ ਜੀ ਇਹ। ਹਾਂਜੀ ਦੋਸਤੋ, ਆਪਾਂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਪਿਆਜ਼ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਬੰਦ ਕੱਟਿਆਂ ਬਾਰੇ ਗੱਲਬਾਤ ਕਰਦੇ ਹਾਂ ਵੀ ਪਿਆਜ਼ ਦਾ ਕੀ ਭਾਅ ਰਿਹਾ ਜੀ ਪਿਆਜ਼ ਦਾ। ਹਾਂਜੀ ਦੋਸਤੋ, ਪਿਆਜ਼ ਦਾ ਰੇਟ ਹੈਗਾ ਜੀ ਦਸ ਰੁਪਏ ਕਿਲੋ ਵੀ ਮਿਲ ਜੂ ਪਿਆਜ਼ ਜੇ ਕਿਸੇ ਨੇ ਲੈਣਾ ਜੀ। ਤੇ ਬੰਦ ਕੱਟੇ ਦਾ ਰੇਟ ਹੈਗਾ ਜੀ ਦਸ ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ ਨਵੇਂ ਦਾ। ਤੇ ਇੱਕ ਨਵਾਂ ਹੋਰ ਵੀ ਵਧੀਆ ਕੁਆਲਿਟੀ ਦਿਖਾ ਦਿੰਦਾ ਜੀ, ਉਹਦਾ ਰੇਟ ਹੈਗਾ ਜੀ ਪੰਦਰਾਂ ਤੋਂ ਲੈ ਕੇ ਸੋਲਾਂ ਰੁਪਏ ਤੱਕ ਦਾ ਭਾਅ ਜੀ ਨਵੇਂ ਪਿਆਜ਼ ਦਾ ਜੀ। ਪੂਰਾ ਵਧੀਆ ਕੁਆਲਿਟੀ ਵਾਲਾ ਪਿਆਜ਼ ਦਿਖਾ ਦਿੰਦੇ ਹਾਂ ਜੀ ਆਪਾਂ। ਪੂਰਾ ਵਧੀਆ ਟੌਪ ਦਾ ਪਿਆਜ਼ ਹੈ ਜੀ, ਇਹਦਾ ਰੇਟ ਹੈਗਾ ਜੀ ਪੰਦਰਾਂ ਤੋਂ ਲੈ ਕੇ ਸੋਲਾਂ ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ ਜੀ। ਹਾਂਜੀ ਦੋਸਤੋ, ਨਾਸਕ ਦੇ ਪਿਆਜ਼ ਦਾ ਰੇਟ ਘਟ ਚੁੱਕਿਆ ਜੀ। ਨਾਸਕ ਦੇ ਪਿਆਜ਼ ਦਾ ਭਾਅ ਰਹੇਗਾ ਜੀ ਤੇਰਾਂ ਰੁਪਏ ਕਿਲੋ ਦਾ ਭਾਅ ਰਹੇਗਾ ਜੀ ਨਾਸਕ ਦੇ ਪਿਆਜ਼ ਦਾ ਜੀ ਪੁਰਾਣੇ ਦਾ। ਹਾਂਜੀ ਦੋਸਤੋ, ਲਸਣ ਦਾ ਭਾਅ ਹੈਗਾ ਜੀ ਪੰਜਾਹ ਤੋਂ ਲੈ ਕੇ ਪੈਂਹਠ ਸੱਤਰ ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਲਸਣ ਦਾ ਜੀ। ਜਿਹੜਾ ਹਲਕੀ ਕੁਆਲਿਟੀ ਹੁੰਦੀ ਹੈ ਜੀ, ਉਹਦਾ ਰੇਟ ਹੈਗਾ ਪੰਜਾਹ ਰੁਪਏ ਕਿਲੋ ਜੀ। ਤੇ ਜਿਹੜਾ ਮੋਟੀ ਗੰਢੀ ਵਾਲਾ ਲਸਣ ਹੁੰਦਾ ਜੀ, ਉਹਦਾ ਰੇਟ ਹੈਗਾ ਜੀ ਪੈਂਹਠ ਤੋਂ ਲੈ ਕੇ ਸੱਤਰ ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ।